ਸਾਰੀ ਇਹ ਗੱਲਾਂ ਸਪੰਸਰ ਦੇ ਲਗਭਗ ਤੋਂ ਵਿਕਾਸ ਨੀਰ ਡਵੈਲਪਮੈਂਟ ਦੀਆਂ ਸਾਰੀਆਂ ਦੱਸ ਦਿੱਤੀਆਂ ਪਰ ਸਾਨੂੰ ਹਾਲੇ ਵੀ ਪੁਸ਼ਟੀ ਜਾਂਦੀ ਘਾਟ ਹੈ ਜਿਹੜੀ ਮੈਂ ਸਾਡੇ ਸਰਦਾਰ ਜੋਗ ਛੋਟੇ ਵੀਰ ਵਰਪ੍ਰੀਤ ਦੀ ਦੇ ਧੰਨ ਦੇ ਚਲੇ ਹੋਈਆਂ ਚਾਹਨਾ ਐਬਲਨ ਸਾਹਿਬ ਸਭ ਤੋਂ ਵੱਡੀ ਜਿਹੜੀ ਸਮੱਸਿਆ ਉਹ ਨਿਕਾਸੀ ਦੀ ਹੈ ਤੇ ਪੀਣ ਵਾਲੇ ਪਾਣੀ ਦੀ ਹੈ ਨਿਕਾਸੀ ਦੇ ਲਈ ਅਸੀਂ ਬਿਜਲੀ ਚੋਰੀ ਕਰਦੇ ਆਂ ਪਿਛਲੇ 5 ਸਾਲ ਦੇ ਉੱਤੋਂ ਮਹਿਕਮਾ ਤਾਰਾਂ ਲਾ ਕੇ ਲੈ ਜਾਂਦਾ ਫੇਰ ਮਿੰਤਵਾੜੀ ਕਰਕੇ ਫੇਰ ਲਾ ਕੇ ਲੈ ਕੇ ਆਉਂਦੇ ਆ ਮੈਂ ਚਾਹੁੰਨਾ ਤੁਸੀਂ ਸਰਕਾਰ ਤੋਂ ਸਾਡੀ ਥੋੜੀ ਮਦਦ ਕਰਾਓ ਕਿ ਅਸੀਂ ਘੱਟੋ ਘੱਟ 10 ਕ ਪਾਵਰ ਦਾ ਜਿਹੜਾ ਸੂਰਜ ਕਨੈਕਸ਼ਨ ਹੈ ਉਹ ਛੱਪੜ ਦੇ ਦਿੱਤੇ ਨਾਲ ਸੰਗੀ ਕਿਉਂਕਿ ਸਾਨੂੰ ਵੀ ਨਹੀਂ ਚੰਗਾ ਲੱਗਦਾ ਰੋਜ਼ ਕੋਈ ਤਾਰ ਲੈ ਗਿਆ ਲੈਣ ਦੀ ਆਖਰ ਨੂੰ ਗਲਤ ਕੰਮ ਤਾਂ ਗਲਤ ਕੰਮ ਹੀ ਹੈ ਪੰਤੋਂ ਹੁਣ ਵੀ ਪਿੰਡ ਨੀਵੇਂ ਥਾਂ ਦੇ ਵੱਜਿਆ ਹੋਇਆ ਸਾਡੀ ਮਜਬੂਰੀ ਹੈ ਵੀ ਪਾਣੀ ਲਿਫਟ ਕਰੇ ਬਨਾ ਖੇਤਾਂ ਨੂੰ ਜਾਂਦਾ ਦਾ ਸਾਡੀ ਇਸ ਮਾਮਲੇ ਵਿੱਚ ਤੁਸੀਂ ਸਰਕਾਰ ਕੋਲੇ ਰੱਖ ਕੇ ਸਾਨੂੰ ਥੋੜਾ ਬੋਤਾ ਫੰਡ ਜਰੂਰ ਮੈਈਆ ਕਰਵਾਉ। ਦੂਜਾ ਅਸੀਂ ਗਰਾਊਂਡ ਦਾ ਕੰਮ ਕੀਤਾ ਹੈ। ਗਰਾਊਂਡ ਦੀ ਜਿੰਨੀ ਐਮਬੀਏ ਹੈ ਉਹ ਹਲੇ ਤੱਕ ਕਲੀਅਰ ਨਹੀਂ ਹੋਈ। ਪਤਾ ਨਹੀਂ ਉਹਦੇ ਕੀ ਕਾਰਨ ਹੈ। ਵੀਰੋ ਸਾਹਿਬ ਬੈਠੇ ਨੇ ਤੁਸੀਂ ਉਹ ਵੀ ਘਰ ਦੇ ਕੇ ਉਹਦੀ ਜੀ ਐਮਬੀਏ ਕਲੀਅਰ ਕੀਤੀ ਜਾ ਰਹੀ ਤਾਂ ਜੋ ਜਿਹੜੀਆਂ ਉਹਦੀਆਂ ਪੇਮੈਂਟਾਂ ਨੇ ਜਿਨ੍ਹਾਂ ਦੇ ਅਸੀਂ ਦੁਕਾਨਦਾਰੋਂ ਤੋਂ ਸਮਾਜ ਦੇਖ ਉਹਨਾਂ ਦੀ ਸਾਰੀਆਂ ਪੇਮੈਂਟਾਂ ਕਰ ਸਕੀਏ। ਸਮੱਸਿਆਵਾਂ ਲਾਈਬ੍ਰੇਰੀ ਨੂੰ ਐਜੂਕੇਸ਼ਨ ਦੇ ਪੱਖੋਂ ਹੋਰ ਵੀ ਕਾਫੀ ਨੇ ਪਰੰਤੂ ਆਪਾਂ ਸਾਰੀਆਂ ਇੱਕਦਮ ਨਹੀਂ ਕਰ ਸਕਦੇ ਤੁਸੀਂ ਸ਼ੁਰੂਆਤ ਕੀਤੀ ਹੈ ਬਹੁਤ ਵਧੀਆ ਗੱਲ ਹੈ ਔਰ ਨਗਰ ਨਿਵਾਸੀਆਂ ਨੂੰ ਮੈਂ ਇਸ ਗੱਲ ਦਾ ਯਕੀਨ ਦਿਵਾਉਣਾ ਕਿ ਸਾਡੀ ਹਸਾਲਕਾ ਪੰਚਾਇਤ ਵੱਲੋਂ ਕਦੇ ਵੀ ਕਿਸੇ ਲੀਡਰ ਦਾ ਸਨਮਾਨ ਨਾ ਕੀਤਾ ਜਾਵੇ ਤੁਹਾਨੂੰ ਇਸ ਤਰ੍ਹਾਂ ਸੌਂਨਾ ਨਹੀਂ ਮਿਲੇਗਾ ਸਾਡੇ ਲਈ ਕਿਸੇ ਵੀ ਪਾਰਟੀ ਦਾ ਨੰਂਦਾ ਸਾਡੇ ਨਗਰ ਚ ਆਉਂਦਾ ਚਾਹੇ ਇਲੈਕਸ਼ਨ ਟਾਈਮ ਆਉਂਦਾ ਪਹਿਲਾਂ ਆਉਂਦਾ ਹੈ ਤਾਸੀ ਉਹਨਾਂ ਦਾ ਇੱਕ ਮੁੱਖ ਮਹਿਮਾਨ ਦੀ ਤਰ੍ਹਾਂ ਉਹਨਾਂ ਦਾ ਸਤਿਕਾਰ ਕਰਾਂਗੇ ਆਪਣੀਆਂ ਸਮੱਸਿਆਵਾਂ ਉਹਨਾਂ ਦੇ ਸਾਹਮਣੇ ਰੱਖਾਂਗੇ ਤੇ ਜਿੱਥੋਂ ਤੱਕ ਬਈ ਐਮਐਲਏ ਦਾ ਸਵਾਲ ਹੈ ਇਹ ਤਾਂ ਸਾਡਾ ਆਪਣਾ ਜਵਾਬ ਹੈ ਮਰੇ ਵਾਰ ਪਿੰਡ ਤੋਂ ਆ ਤੇ ਆਪਣੀ ਜਿਹੜੀ ਭਗੋਲ ਦਾ ਹਾਕਮ ਤਾਂ ਆਪਣੀਆਂ ਸਮੱਸਿਆ ਨੂੰ ਵੀ ਨੇੜੇ ਤੋਂ ਜਿੰਨੀ ਤਰ੍ਹਾਂ ਸਾਹਮਣੇ ਦੇਖੋ ਉਹਦਾ ਇਹਨਾਂ ਨੂੰ ਆਪਾਂ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਵੀ ਆਪਾਂ ਨੂੰ ਲਾੜ ਕੇ ਇਸ ਗੱਲ ਦੀ ਹੈ ਤੋ ਮੈਂ ਇਹਨਾਂ ਦੇ ਪਰਮੇਂਹਦਾਰੀ ਦੀ ਹਮੇਸ਼ਾ ਹੀ ਮਿਹਰ ਰੱਖੂਗਾ ਬਾਕੀ ਤਕਰੀਬਨ ਠੀਕ ਹੈ ਥੋੜੀ ਨਿਕਾਸ ਦੀ ਦਿੱਕਤ ਹੈ ਇੱਕ ਨਾਲਾ ਕਲੀਅਰ ਹੋ ਗਿਆ ਸਾਰੇ ਪਿੰਡ ਦਾ ਲੈਵਲ ਕਰਵਾਇਆ ਤਾਂ ਦੂਜੀ ਸਾਈਡ ਜਿੰਨੇ ਕੰਪਲੀਟ ਨਹੀਂ ਹੋ ਗਏ ਉਹਨਾਂ ਚੋਂ ਸਮੱਸਿਆਵਾਂ ਥੋੜੀਆਂ ਰਹਿਣਗੀਆਂ ਔਰ ਮੈਂ ਨਗਰ ਨਿਵਾਸੀ ਨੂੰ ਇੰਨਾ ਇਕ ਸਰਜੋਗ ਕਰਨਾ ਵੀ ਆਪਣੇ ਕੋਲੇ ਕੋਈ ਪੰਚਾਇਤ ਦਾ ਫੰਡ ਨਹੀਂ ਕਿਤੇ ਲੱਗਦਾ ਔਰ ਤੁਸੀਂ ਇੰਨੀ ਕਾਤ ਤਾਂ ਪਾਓ ਵੀ ਜਿਹੜਾ ਤੁਹਾਡੇ ਘਰ ਦੇ ਮਾਰ ਦੇ ਮੋਢੀ ਨਾਲਾ ਨਿਕਲਦਾ ਯਾਰ ਉਹਦਾ ਹੀ ਗਾਰ ਕੌਣ ਕਰੂਗਾ ਸਫਾਈ ਰੱਖਣੀ ਪੰਚਾਇਤ ਇੱਕ ਵਾਰੀ ਦਾ ਬਣਾ ਦੂਗੀ ਪਰੰਤੂ ਉਹਨੂੰ ਮੇਨਟੇਨ ਕਰਨਾ ਉਹਦੀ ਉਹਦੀ ਸਫਾਈ ਰੱਖਣੀ ਹੁਣ ਵਾਟਰ ਬਾਕਸ ਦਾ ਬਿੱਲ ਹੈ ਤੁਹਾਡੇ ਸਾਹਮਣੇ ਹੁਣ ਨੇਤਾ ਜੀ ਬੈਠੇ ਨੇ ਇੱਕ ਵੀ ਘਰ ਦਾ ਬਿੱਲ ਤੁਹਾਡਾ ਨਹੀਂ ਭਰ ਰਿਹਾ ਵਾਟਰ ਬਾਕਸ ਦਾ ਹੁਣ ਉਹ ਸਰਕਾਰ ਕਿੰਨਾ ਕਿ ਜੇ ਭਾਰਤ ਤੇ ਮੁਗੀ ਸਾਡਾ ਭਾਈ ਕਰੇ ਦਾ ਤਾਰ ਕੱਟੂਗੀ ਉਹ ਨਹੀਂ ਤਾਂ ਅਸੀਂ ਜਿੰਨਾ ਸਾਡੇ ਕੋਲ ਅਸੀਂ 1.5 ਕਿਲੋ ਉੱਥੇ ਆਪਣੇ ਟਰੈਕਟਰਾਂ ਨਾਲ ਕਰਾਵਾ ਲਾ ਆ ਕਿ ਅਸੀਂ ਆਪ ਬਕਰ ਕਰਕੇ ਟੋਆ ਨੂੰ ਤਾਂ ਸਾਡੇ ਕੋਲ 70-80000 ਰੁਪਏ ਦਾ ਉਹ ਠੇਕੇ ਦੇ ਚੜ ਜਾਂਦੀ ਹੈ ਕਦੇ 60000 ਵੀ ਚੜ ਜਾਂਦੀ ਹੈ ਉਹਦੇ ਨਾਲ ਅਸੀਂ ਜਿਹੜਾ ਮੁੰਡਾ ਉੱਥੇ ਪਾਣੀ ਛੱੜਦਾ ਉਹਨੂੰ ਦਰਗਾ ਦੇ ਲੈਂਦੇ ਆ ਜਦੋਂ ਮੁੱਕ ਜਾਂਦੀ ਹੈ ਭਾਈ ਉਸ ਨੂੰ ਹੂਰੰਦ ਕਰ ਦਿੰਦੇ ਆ ਤਾਂ ਮੈਂ ਨਗਰ ਨੂੰ ਇਹ ਬੇਨਤੀ ਕਰਦਾ ਵੀ ਹਰ ਇੱਕ ਚੀਜ਼ ਦੀ ਤੁਸੀਂ ਫਰੀ ਦੀ ਲਾਲਸਾ ਛੱਡ ਲਿਓ 500 ਰੁਪਏ 50 ਰੁਪਏ ਕਰ ਤੋਂ ਘੱਟ ਸਾਡੀ ਸਫਾਈ ਦੇ ਨਾਂ ਦੇ ਉੱਤੇ ਦਾ ਖਰਚ ਕਰਦਾ ਕੋਈ ਕਰਦਾ ਜਦੋਂ ਤੁਹਾਡੇ ਸਾਰੇ ਘਰ ਦਾ ਗੰਦਾ ਪਾਣੀ ਤੁਸੀਂ ਨਾਲੀ ਦੇ ਵਿੱਚ ਸਿੱੜਦੇ ਹੋ ਤਾਂ ਤੁਹਾਨੂੰ ਇਹ ਵੀ ਪਤਾ ਕਿ ਪੰਚਾਇਤ ਨੇ ਉਹ ਚਾਕੇ ਖੇਤਾਂ ਤੱਕ ਪਹੁੰਚਦਾ ਕਰਨਾ ਤਾਂ ਉਹਦੇ ਲਈ ਕਾਫੀ ਐਫਰ ਕਰਨਾ ਪੈਂਦੇ ਸਫਾਈ ਵੀ ਰੱਖਣੀ ਕੋ ਬੰਦਾ ਵੀ ਰੱਖਣਾ ਉਹ ਜਦੋਂ ਤੁਸੀਂ ਬੰਦੀਕ 20-50 ਰੁਪਏ ਦੀ ਵੀ ਜੇਬ ਚੋਂ ਖਰਚ ਖੇਚਣਾ ਨਹੀਂ ਕਰੋਗੇ ਤਾਂ ਇਹ ਸਿਸਟਮ ਚੱਲੇਗਾ ਕਿ ਨਹੀਂ ਹੁਣ ਸਾਰਾ ਨਾਲ ਐਮਐਲ ਸਾਬ ਬਣਿਆ ਹੋਇਆ ਸਾਰਾ ਨੌ ਦਾ ਨੌ ਇਚਕਾਰ ਦਾ ਭਰਿਆ ਹੋਇਆ ਜੀ ਦੋ ਵਾਰੀ ਸ਼ਹਿਰ ਤੋਂ ਮਸ਼ੀਨ ਮੰਗਵਾ ਕੇ ਰਸਵਾਈ ਕਰਵਾਤੀ ਉਸ ਤੋਂ ਬਾਅਦ ਨਗਰਪਾਲਿਕਾ ਨੂੰ 1% ਵੀ ਯੋਗਦਾਨ ਨਹੀਂ ਮਿਲਦਾ ਉਸ ਦਾ ਹੁਣ ਤੁਸੀਂ ਦੱਸੋ ਇਸ ਗੱਲ ਦੀ ਪੇਮੈਂਟ ਕਰੋਗੇ ਕਿ ਨਹੀਂ ਕਰਦੇ ਨਹੀਂ ਤਾਂ ਬਿਨਾਂ ਨਾਲ ਇੱਕ ਹੋਰ ਬਣਾ ਰਹੇ ਉਹ ਵੀ ਗਾਰ ਦਾ ਭੱਜੂਆ ਹਾਲਾਤ ਸਾਡਾ ਫਿਰ ਵੀ ਉਹੀ ਰਹਿਣਾ ਜਿੰਨੇ ਮਰਜੀ ਪੈਸੇ ਮੈਨੇ ਸਾਡ ਦੇ ਦੇਣਾ ਜਿੰਨਾ ਚਿਰ ਅਸੀਂ ਜਾਗਰੂਕਤਾ ਦੇ ਨਾਲ ਕੰਮ ਨਹੀਂ ਚਲਾਵਾਂਗੇ ਸਾਡੀ ਜਿਹੜਾ ਸਫਾਈ ਦੀ ਵਿਵਸਥਾ ਸਾਡੀ ਉਹੀ ਰਹਿਣੀ ਹੈ ਤਾਂ ਮੈਂ ਤੁਹਾਡੇ ਤੋਂ ਇਸ ਗੱਲ ਦੀ ਇੱਕ ਹੰਗਾਰਾ ਮੈਨੂੰ ਦੱਸ ਦੋ ਵੀ 5-10 ਰੁਪਏ ਦਾ ਖਰਚਣ ਦੀ ਹਿੰਮਤ ਰੱਖ ਹੋ ਜਾਂਦੀ ਹੈ। ਜਦੋਂ ਆਪਣੇ ਘਰੇ ਮਹਿਮਾਨ ਆਏ ਤਾਂ ਪਤਾ ਹੀ 300 ਦੀ ਬੋਤਲ 2 ਮਿੰਟਾਂ ਦੇ ਵਿੱਚ ਲੈ ਕੇ ਆ ਜਾਂਦੇ ਆ। ਤਾਂ ਜਿਹੜੀ ਸਫਾਈ ਦਾ ਸਾਡੀ ਸਿਹਤ ਨਾਲ ਸਾਡੇ ਪਰਿਵਾਰ ਦੀ ਸਿਹਤ ਨਾਲ ਸੰਬੰਧ ਜੁੜਦਾ ਹੈ, ਉਹਦੇ ਤੇ ਅਸੀਂ 10 ਰੁਪਏ ਵੀ ਖਰਚਣ ਨੂੰ ਤਿਆਰ ਹਾਂ। ਇਹ ਨਹੀਂ ਗੱਲ ਕਹਿੰਦਾ ਉਹ ਗੱਲ ਤੁਮ ਸ਼ਬਦ ਚੁਗ ਗਿਆ। ਤੁਮ ਮੇਰੇ ਤੋਂ ਮਾਫੀ ਚਾਹੁੰਦਾ ਵਹਿਮ ਜੀ ਦਾ ਖਾਸਾ। ਵਹਿਮ ਜੀ। ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ।